ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਖਾਲਸਾ ਜੀ ਸ੍ਰੀ ਦਸਮ ਗ੍ਰੰਥ ਦੀ ਬਾਣੀ ਦੇ ਵਿੱਚ ਇੱਕ 24 ਅਵਤਾਰ ਦੀ ਬਾਣੀ ਲਿਖਦੇ ਹਨ। ਕੱਲ੍ਹ ਦੇ ਦੀਵਾਨ ਦੇ ਵਿੱਚ ਆਪ ਸਾਰੀਆਂ ਸੰਗਤਾਂ ਨੇ ਖਾਲਸਾ ਜੀ ਮੱਛ ਅਵਤਾਰ ਦੀ ਕਥਾ ਸੁਣੀ ਹੈ, ਕਿਵੇਂ ਮੱਛ ਅਵਤਾਰ ਨੇ ਸੰਖਾਸੁਰ ਨੂੰ ਮਾਰਿਆ ਹੈ ਤੇ ਵੇਦ ਉਧਾਰ ਲਏ ਹਨ ਤੇ ਦੇਵਤਿਆਂ ਨੂੰ ਫਿਰ ਰਾਜ ਪਾਠ ਦੇ ਦਿੱਤਾ ਹੈ। ਹੁਣ ਅਗਲਾ ਅਵਤਾਰ ਗੁਰੂ ਗੋਬਿੰਦ ਸਿੰਘ ਜੀ ਭਗਵਾਨ ਵਿਸ਼ਨੂੰ ਦਾ ਕੱਛਪ ਅਵਤਾਰ ਲਿਖ ਰਹੇ ਹਨ। ਅਥ ਕਛ ਅਵਤਾਰ ਕਥਨੰਗ ਭੁਜੰਗ ਪ੍ਰਯਾਦ ਛੰਦ। ਗੁਰੂ ਗੋਬਿੰਦ ਸਿੰਘ ਜੀ ਹੁਣ ਲਿਖਦੇ ਹਨ, ਕਿਤੋਂ ਕਾਲ ਬੀਤਿਓ ਕਰਿਓ ਦੇਵ ਰਾਜੰਗ, ਭਏ ਰਾਜ ਧਾਮੰਗ ਸੁਭੰਗ ਸਰਬ ਸਾਜੰਗ, ਗਜੰਗ ਬਾਜ ਬੀਣੰਗ ਬਿਨਾ ਰਤਨ ਭੂਪੰਗ, ਕਰਿਓ ਬਿਸਨ ਵਿਚਾਰ ਚਿੰਤੰਗ ਅਨੂਪੰਗ। ਖਾਲਸਾ ਜੀ, ਇਹ ਹੁਣ ਜੋ ਕਛਪ ਅਵਤਾਰ ਹੈ, ਇਹ ਇਸ ਕਰਕੇ ਹੋਇਆ ਕਛੂਏ ਦਾ ਅਵਤਾਰ ਕਿ ਜਦ ਦੇਵਤੇ ਅਤੇ ਦੈਂਤ ਸਮੁੰਦਰ ਨੂੰ ਰਿੜਕ ਰਹੇ ਸਨ, ਸ਼ੀਰ ਸਮੁੰਦਰ ਨੂੰ, ਤੇ ਉਹ ਪਹਾੜ ਜਿਹੜਾ ਮੰਦਰਾਚਲ ਸੀ ਉਹ ਥੱਲੇ ਨੂੰ ਧੱਸ ਰਿਹਾ ਹੈ, ਉਸ ਨੂੰ ਸਾਂਭਣ ਵਾਸਤੇ ਵਿਸ਼ਨੂੰ ਜੀ ਕਛੂਏ ਦਾ ਅਵਤਾਰ ਲੈਂਦੇ ਹਨ। ਸੋ ਇਹ ਜੋ ਘਟਨਾ ਹੈ ਸਾਰੀ, ਇਹ ਜੋ ਕਥਾ ਹੈ, ਇਹ ਆਰੰਭ ਹੁਣ ਖਾਲਸਾ ਜੀ ਕਿਵੇਂ ਹੁੰਦੀ ਹੈ, ਸਮੁੰਦਰ ਮੰਥਨ ਦਾ ਕਾਰਨ ਕੀ ਹੈ, ਸਮੁੰਦਰ ਮੰਥਨ ਕਿਉਂ ਹੋਇਆ, ਜੋ ਦੈਂਤ ਸੀ ਉਹਨਾਂ ਨੂੰ ਨਾਲ ਕਿਉਂ ਰੱਖਿਆ, ਤੇ ਇੰਦਰ ਨੇ ਕਿਉਂ ਇਹੋ ਜਿਹੀ ਘਿਨੌਨੀ ਹਰਕਤ ਕੀਤੀ ਕਿ ਇੱਕ ਸੰਤ ਨੇ ਸ਼ਰਾਪ ਦੇ ਦਿੱਤਾ, ਦੇਵਤਿਆਂ ਦੀ ਸ਼ਕਤੀ ਘਟ ਗਈ ਤਾਂ ਸਮੁੰਦਰ ਮੰਥਨ ਕਰਨਾ ਪਿਆ। ਸਮੁੰਦਰ ਮੰਥਨ ਦੇ ਵਿੱਚੋਂ ਕਿਹੜੀਆਂ ਕਿਹੜੀਆਂ 14 ਪ੍ਰਕਾਰ ਦੇ ਰਤਨ ਨਿਕਲੇ, ਉਹ ਗੁਰੂ ਗੋਬਿੰਦ ਸਿੰਘ ਜੀ ਇਸ ਕਥਾ ਦੇ ਵਿੱਚ ਕਿਵੇਂ ਲਿਖਦੇ ਹਨ। ਆਓ ਖਾਲਸਾ ਜੀ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਤੋ ਕਾਲ ਬੀਤਿਓ ਕਰਿਓ ਦੇਵ ਰਾਜੰ। ਜਦੋਂ ਖਾਲਸਾ ਜੀ ਮੱਛ ਅਵਤਾਰ ਨੇ ਸੰਖਾਸੁਰ ਨੂੰ ਮਾਰ ਦਿੱਤਾ ਹੈ, ਦੇਵਤਿਆਂ ਨੇ ਫਿਰ ਰਾਜ ਪਾਟ ਸਾਂਭ ਲਿਆ ਹੈ, ਦੇਵਤੇ ਆਪਣੇ ਰਾਜ ਮਹਿਲਾਂ ਦੇ ਵਿੱਚ ਆਨੰਦ ਮਾਣ ਰਹੇ ਹਨ। ਭਰੇ ਰਾਜ ਧਾਮੰ ਸੁਭੰਗ ਸਰਬ ਸਾਜੰਗ, ਬੜੇ ਚੰਗੇ ਸਾਜੋ ਸਮਾਨ ਰਾਜ ਭਵਨਾਂ ਦੇ ਨਾਲ ਖਾਲਸਾ ਜੀ ਹਾਥੀ ਘੋੜੇ ਆਦਿਕ ਜਿਤਨੇ ਵੀ ਰਤਨ ਹਨ, ਇਹ ਦੇਵਤਿਆਂ ਦੇ ਕੋਲ ਹੁਣ ਖਾਲੀ ਹਨ। ਇਹਨਾਂ ਦੇ ਕੋਲ ਕੋਈ ਰਤਨ ਨਹੀਂ ਹੈ, ਕੋਈ ਵੀ ਸਾਜੋ ਸਮਾਨ ਨਹੀਂ ਹੈ। ਤੇ ਖਾਲਸਾ ਜੀ ਹੁਣ ਦੇਵਤਿਆਂ ਦੀ ਜਿਹੜੀ ਪੁਰੀ ਹੈ, ਜੋ ਸਵਰਗ ਦਾ ਰਾਜਾ ਦੇਵਰਾਜ ਇੰਦਰ ਹੈ, ਹੁਣ ਇਸ ਦੇ ਕੋਲ ਰਿਸ਼ੀ ਦੁਰਵਾਸਾ ਆਉਂਦੇ ਹਨ। ਰਿਸ਼ੀ ਦੁਰਵਾਸਾ ਇਹਨਾਂ ਦੀ ਸੇਵਾ ਤੋਂ ਪ੍ਰਸੰਨ ਹੋ ਕੇ ਆਪਣੇ ਗਲ ਦੀ ਰੁਦਰਾਕਸ਼ ਦੀ ਮਾਲਾ ਲਾਹ ਕੇ ਦੇਵਰਾਜ ਇੰਦਰ ਨੂੰ ਦੇ ਦਿੱਤੀ ਹੈ। ਹੁਣ ਉਸ ਸੰਤ ਨੇ ਮਾਲਾ ਲਾਹ ਕੇ ਦਿੱਤੀ ਹੈ ਰੁਦਰਾਕਸ਼ ਦੀ, ਇੰਨਾ ਨਾਮ ਸਿਮਰਨ ਉਸ ਮਾਲਾ ਦੇ ਨਾਲ ਕੀਤਾ ਹੈ। ਦੇਵਰਾਜ ਇੰਦਰ ਇਰਾਵਤ ਤੇ ਬੈਠਾ ਹੁੰਦਾ ਹੈ।
ਦੇਵਰਾਜ ਇੰਦਰ ਬੋਲਦਾ, ਮੈਂ ਸਵਰਗ ਦਾ ਰਾਜਾ ਹਾਂ, ਦੇਵਤੇ ਮੇਰੇ ਥੱਲੇ ਰਹਿੰਦੇ ਹਨ, ਮੇਰੇ ਕੋਲ ਇਤਨਾ ਵੱਡਾ ਇਰਾਵਤ ਹਾਥੀ ਹੈ, ਦੇਵਤਿਆਂ ਦੀ ਇਤਨੀ ਤਕੜੀ ਫੌਜ ਹੈ, ਅਸਤਰ ਸ਼ਸਤਰ ਕੋਲ ਰੱਖੇ ਹਨ, ਇਹ ਸਾਧ ਦੀ ਮਾਲਾ ਕੀ ਕਰ ਲਵੇਗੀ ਮੇਰਾ, ਇਨ ਮੇਰੀ ਰੱਖਿਆ ਕੀ ਕਰ ਲੈਣੀ ਹੈ। ਉਹ ਮਾਲਾ ਲੈ ਲੈਂਦਾ ਤੇ ਖਾਲਸਾ ਜੀ ਇਰਾਵਤ ਨੂੰ ਫੜਾ ਦਿੰਦਾ। ਇਰਾਵਤ ਨੇ ਸੁੰਡ ਦੇ ਨਾਲ ਉਸ ਮਾਲਾ ਨੂੰ ਜਦੋਂ ਪਕੜਿਆ ਤੇ ਦੁਰਵਾਸ਼ਾ ਹੈਰਾਨ ਹੋ ਗਿਆ, ਇਹ ਦੇਵਰਾਜ ਕੀ ਕਰ ਰਿਹਾ ਹੈ। ਜਦ ਦੁਰਵਾਸ਼ਾ ਜੀ ਨੇ ਮਨ ਦੇ ਵਿੱਚ ਇਹ ਵਿਚਾਰ ਕੀਤਾ, ਇਤਨੀ ਦੇਰ ਦੇ ਵਿੱਚ ਸੁੰਡ ਨਾਲ ਫੜੀ ਹੋਈ ਮਾਲਾ ਇਰਾਵਤ ਨੇ ਪਰਾਹਾਂ ਨੂੰ ਵਗਾ ਕੇ ਮਾਰੀ ਤੇ ਦੁਰਵਾਸ਼ਾ ਜੀ ਕ੍ਰੋਧਿਤ ਹੋ ਜਾਂਦੇ ਹਨ। ਦੁਰਵਾਸ਼ਾ ਜੀ ਨੇ ਆਖਿਆ ਕਿ ਦੇਵਤਿਓ, ਤੁਸੀਂ ਪਰਮੇਸ਼ਰ ਦਾ ਨਾਮ ਲੈਣਾ ਛੱਡ ਦਿੱਤਾ ਹੈ, ਤੁਸੀਂ ਅਕਾਲ ਪੁਰਖ ਦਾ ਨਾਮ ਨਹੀਂ ਲੈਂਦੇ ਹੋ। ਤੁਹਾਨੂੰ ਜੇਕਰ ਮੱਛ ਅਵਤਾਰ ਨੇ ਤੁਹਾਡੀ ਰੱਖਿਆ ਕਰ ਦਿੱਤੀ, ਵਿਸ਼ਨੂੰ ਦੇ ਪਹਿਲੇ ਅਵਤਾਰ ਨੇ, ਤੇ ਹੁਣ ਤੁਸੀਂ ਹੰਕਾਰੀ ਹੋ ਗਏ ਹੋ। ਕੋਈ ਗੱਲ ਨਹੀਂ ਬੱਚਾ, ਤੁਹਾਡੇ ਉੱਤੇ ਵੀ ਹੁਣ ਔਕੜ ਆਵੇਗੀ, ਤੁਹਾਡੇ ਉੱਤੇ ਵੀ ਹੁਣ ਇਹੋ ਜਿਹਾ ਸਮਾਂ ਆਵੇਗਾ। ਮੈਂ ਤੁਹਾਨੂੰ ਸਾਰੇ ਦੇਵਤਿਆਂ ਨੂੰ ਸ਼ਰਾਪ ਦਿੰਦਾ ਹਾਂ ਦੇਵਰਾਜ ਇੰਦਰ, ਜਿਵੇਂ ਜਿਵੇਂ ਦਿਨ ਬੀਤਣਗੇ, ਜਿਵੇਂ ਜਿਵੇਂ ਸਮਾਂ ਬੀਤੇਗਾ, ਘੜੀਆਂ ਬੀਤਣਗੀਆਂ, ਉਵੇਂ ਉਵੇਂ ਜਿਹੜੀ ਤੁਹਾਨੂੰ ਸ਼ਕਤੀ ਅਕਾਲ ਪੁਰਖ ਵੱਲੋਂ ਮਿਲੀ ਹੈ ਉਹ ਹੁਣ ਘਟਦੀ ਜਾਵੇਗੀ। 33 ਕੋਟੀ ਦੇਵੀ ਦੇਵਤਿਆਂ ਦੀ ਸ਼ਕਤੀ ਖਾਲਸਾ ਜੀ ਇੱਕ ਸੰਤ ਨੇ ਸ਼ਰਾਪ ਦੇ ਨਾਲ ਘਟਾ ਕੇ ਰੱਖ ਦਿੱਤੀ ਹੈ। ਹੁਣ ਦੇਵਤਿਆਂ ਦੀ ਪੁਰੀ 'ਚ ਹਾਹਾਕਾਰ ਮਚ ਗਈ। ਸਾਧੂ ਨੇ ਸ਼ਰਾਪ ਦੇ ਦਿੱਤਾ ਤੇ ਪਤਾਲ ਵਿੱਚ ਬੈਠੇ ਜੋ ਦੈਂਤਾਂ ਦਾ ਗੁਰੂ ਸ਼ੁਕਰਾਚਾਰਿਆ ਹੈ, ਉਸ ਨੂੰ ਇਹ ਗੱਲ ਦਾ ਪਤਾ ਲੱਗ ਜਾਂਦਾ ਹੈ। ਕਹਿੰਦੇ, ਲੋ ਭਾਈ ਦੈਂਤੋ, ਹੁਣ ਸਮਾਂ ਹੈ, ਲੋ ਵੀ ਦੈਂਤੋ ਦਾਨਵੋ, ਹੁਣ ਅਸੀਂ ਫੇਰ ਤੋਂ ਇਹਨਾਂ ਨੂੰ ਜਿੱਤ ਲੈਣਾ ਹੈ। ਸੰਖਾਸੁਰ ਨੇ ਤਾਂ ਸਾਨੂੰ ਰਾਜ ਦਿਲਵਾਇਆ ਸੀ, ਉਹ ਮੱਛ ਨੇ ਜੇਕਰ ਸੰਖਾਸੁਰ ਮਾਰ ਦਿੱਤਾ, ਹੁਣ ਫੇਰ ਸਮਾਂ ਆ ਗਿਆ ਹੈ। ਜੇਕਰ ਵਿਸ਼ਨੂੰ ਨੇ ਮੱਛ ਬਣ ਕੇ ਸਾਡਾ ਸੰਖਾਸੁਰ ਮਾਰਿਆ ਹੈ, ਤਾਂ ਹੁਣ ਸਮਾਂ ਹੈ ਵੀ ਹੁਣ ਇਹਨਾਂ ਦੀਆਂ ਪੁਰੀਆਂ ਨੂੰ ਜਿੱਤ ਲਵੋ, ਇਹਨਾਂ ਦਾ ਰਾਜ ਪਾਟ ਸਭ ਕੁਝ ਜਿੱਤ ਲਵੋ। ਲੋ ਖਾਲਸਾ ਜੀ, ਜੋ ਦੈਂਤ ਹੁੰਦੇ ਹਨ ਉਹ ਫਿਰ ਪੂਰੀ ਤਿਆਰੀ ਕਰਕੇ ਆਉਂਦੇ ਹਨ। ਲੋ ਬਈ ਹੁਣ ਖਾਲਸਾ ਜੀ ਦੈਂਤਾਂ ਨੇ ਕਮਰ ਕੱਸਿਆਂ ਦੇ ਵਿੱਚ ਕਿਰਪਾਨਾਂ ਕੱਸ ਲਈਆਂ ਹੈ, ਪਿੱਠ ਉੱਤੇ ਤੀਰਾਂ ਦਾ ਭੱਥਾ ਲਾ ਲਿਆ ਹੈ, ਧਨੁਖ ਹੱਥ ਦੇ ਵਿੱਚ ਫੜ ਲਿਆ ਹੈ, ਪੂਰੇ ਅਸਤਰਾਂ ਸ਼ਸਤਰਾਂ ਘੋੜਿਆਂ ਪਰ ਬੈਠ ਕੇ, ਹਾਥੀ ਉੱਤੇ ਬੈਠ ਕੇ ਜੋ ਦੈਂਤ ਹਨ ਪੂਰੀ ਤਿਆਰੀ ਕਰਕੇ ਆਏ ਹਨ, ਰੱਥ ਰੁੱਥ ਸਭ ਕੁਛ ਨਾਲ ਹੀ ਲੈ ਕੇ ਆਏ ਹਨ ਤੇ ਸਿੱਧੀ ਚੜ੍ਹਾਈ ਬੋਲ ਦਿੱਤੀ ਹੈ ਸਵਰਗ ਦੇ ਉੱਤੇ। ਤੇ ਖਾਲਸਾ ਜੀ ਇਤਨਾ ਘਨ ਘੋਰ ਦਾ ਯੁੱਧ ਕੀਤਾ ਹੈ, ਜੋ ਖਾਲਸਾ ਜੀ ਦੈਂਤ ਹੁੰਦੇ ਹਨ ਉਹਨਾਂ ਨੇ ਸਵਰਗ ਦਾ ਰਾਜਾ ਦੇਵਰਾਜ ਜਿੱਤ ਲਿਆ ਹੈ।
ਹੁਣ ਜਦੋਂ ਖਾਲਸਾ ਜੀ ਦੇਵਤੇ ਹੁਣ ਅੱਗੇ ਅੱਗੇ ਦੌੜ ਰਹੇ ਹਨ, ਦੈਂਤ ਪਿੱਛੇ ਪਿੱਛੇ, ਦੈਂਤ ਹੱਸ ਰਹੇ ਹਨ ਕਿ ਵੇਖੋ ਦੇਵਤੇ ਕਿਵੇਂ ਦੌੜ ਰਹੇ ਹਨ। ਦੈਂਤਾਂ ਨੇ ਦੇਵਤਿਆਂ ਦੀ ਸਾਰੀ ਪੁਰੀਆਂ ਜਿੱਤ ਲਈਆਂ ਤੇ ਉਹ ਜਿਹੜੇ ਦੇਵਤੇ ਹੁੰਦੇ ਹਨ ਹੁਣ ਭੱਜਦੇ ਹੋਏ ਉੱਥੇ ਪੁੱਜਦੇ ਹਨ ਜਿੱਥੇ ਬਕੁੰਠ ਧਾਮ ਹੈ, ਜਿੱਥੇ ਸ਼ੀਰ ਸਮੁੰਦਰ ਦੇ ਵਿੱਚ ਸ਼ੇਸ਼ ਨਾਗ ਦੀ ਸਿਲਾ ਦੇ ਉੱਤੇ ਸ਼੍ਰੀ ਵਿਸ਼ਨੂੰ ਜੀ ਲੇਟੇ ਹਨ। ਦੇਵਰਾਜ ਇੰਦਰ ਨੇ ਫਰਿਆਦ ਕੀਤੀ, ਮਹਾਰਾਜ ਇਹ ਕਿਹੜਾ ਸੰਕਟ ਸਾਡੇ ਉੱਤੇ ਆ ਪਿਆ ਹੈ? ਫਿਰ ਨਿਦਰਾ ਦੇ ਵਿੱਚ ਲੇਟੇ ਵਿਸ਼ਨੂੰ ਜੀ ਨੇ ਆਖਿਆ ਕਿ ਭਾਈ ਤੁਸੀਂ ਸੰਤ ਦੇ ਨਾਲ ਮਸ਼ਕਰੀ ਕੀਤੀ ਹੈ, ਉਹ ਸੰਤ ਦੇ ਨਾਲ ਸ਼ਰਾਰਤ ਕੀਤੀ ਹੈ, ਜੋ ਉਹਨਾਂ ਨੇ ਤੁਹਾਨੂੰ ਤੋਹਫਾ ਦਿੱਤਾ ਸੀ ਉਹ ਕਬੂਲ ਕਰਨਾ ਸੀ। ਇਹ ਹੁਣ ਭਾਈ ਜੋ ਖੇਡ ਹੈ ਦੇਵਰਾਜ ਇੰਦਰ, ਇਹ ਅੱਗੇ ਬਹੁਤ ਭਾਰੀ ਬੈਠੇਗੀ ਜਾ ਕੇ, ਅੱਗੇ ਤਾਂ ਬੜੇ ਘੰਨ ਘੋਰ ਦਾ ਯੁੱਧ ਹੋਵੇਗਾ, ਬੜਾ ਕਲੇਸ਼ ਛਿੜੇਗਾ ਦੈਂਤਾਂ ਅਤੇ ਦੇਵਤਿਆਂ ਦਾ। ਲੋ ਖਾਲਸਾ ਜੀ, ਇਹ ਗੱਲ ਕਹਿਣੇ ਦੀ ਦੇਰ ਸੀ ਤੇ ਦੇਵਰਾਜ ਨੇ ਆਖਿਆ, ਮਹਾਰਾਜ ਕੁਝ ਤਾਂ ਕਰੋ, ਇਤਨਾ ਭਾਰੀ ਸੰਕਟ ਸਾਡੇ ਉੱਤੇ ਆਇਆ ਹੈ, ਸਾਡੇ ਮਾਂ ਜੋ ਬੱਚੇ ਹਨ, ਘਰ ਵਾਲੀਆਂ ਹਨ, ਦੈਂਤ ਬੋਲਦੇ ਦੇਵਰਾਜ ਇੰਦਰ ਤੇਰੀ ਘਰ ਵਾਲੀ ਖੋਹ ਕੇ ਲੈ ਜਾਵਾਂਗੇ। ਤੇ ਵਿਸ਼ਨੂੰ ਭਗਵਾਨ ਜੀ ਹੁਣ ਕੋਈ ਹੀਲਾ ਵਸੀਲਾ ਤਾਂ ਕਰੋ। ਤੇ ਅੱਗੇ ਗੁਰੂ ਗੋਬਿੰਦ ਸਿੰਘ ਜੀ ਲਿਖਦੇ ਹਨ ਭੁਜੰਗ ਪ੍ਰਿਆਤ ਛੰਦ, ਸਭੇ ਦੇਵ ਇਕੱਤਰ ਕੀਨੇ ਪੁਰਿੰਦਰੰਗ, ਸਸੰਗ ਸੂਰ ਜੰਗ ਆਦ ਲੈ ਕੇ ਉਪਿੰਦਰੰਗ, ਹੁਤੇ ਦੈਤ ਜੇ ਲੋਕ ਮੱਧਿਅੰਗ ਹੰਕਾਰੀ, ਭਏ ਏਕਠੇ ਭਰਾਤ ਭਾਵੰਗ ਵਿਚਾਰੀ। ਜਦੋਂ ਦੇਵਤਿਆਂ ਨੇ ਦੱਸਿਆ ਕਿ ਵਿਸ਼ਨੂੰ ਜੀ ਸਾਡਾ ਜਦੋਂ ਯੁੱਧ ਹੋਇਆ, ਮੈਂ ਕਿਰਪਾਨਾਂ ਦੇ ਨਾਲ ਦੈਂਤਾਂ ਦੇ ਆਹੂ ਵੱਢ ਵੱਢ ਕੇ ਰੱਖ ਦਿੱਤੇ, ਕਿਸੇ ਦੀ ਬਾਂਹ ਵੱਢ ਦਿੱਤੀ, ਕਿਸੇ ਦੀ ਗਰਦਨ ਵੱਢ ਦਿੱਤੀ, ਉਹ ਦੈਂਤ ਫੇਰ ਤੋਂ ਜੁੜ ਗਏ। ਮਹਾਰਾਜ ਉਹਨਾਂ ਨੇ ਤਾਂ ਮੌਤ ਨੂੰ ਹੀ ਜਿੱਤ ਲਿਆ ਹੈ। ਫਿਰ ਵਿਸ਼ਨੂੰ ਜੀ ਨੇ ਆਖਿਆ, ਦੇਵਤਿਓ ਇਹ ਜੋ ਹੁਣ ਅੱਗੇ ਕਲੇਸ਼ ਛਿੜੇਗਾ ਤੁਹਾਡਾ ਅਤੇ ਦੈਂਤਾਂ ਦਾ, ਇਹ ਬੜੀ ਭਿਆਨਕ ਘਟਨਾ ਹੋਵੇਗੀ ਸੰਸਾਰ ਦੇ ਵਿੱਚ। ਤੂੰ ਦੇਵਰਾਜ ਜੋ ਆਖ ਰਿਹਾ ਹੈ ਕਿ ਵੱਢੇ ਹੋਏ ਦੈਂਤ ਜੁੜੀ ਜਾ ਰਹੇ ਹਨ, ਮਰਦੇ ਨਹੀਂ ਹਨ, ਉਹਨਾਂ ਦਾ ਜੋ ਗੁਰੂ ਸ਼ੁੱਕਰ ਹੈ ਉਸਨੇ ਦੈਂਤਾਂ ਨੂੰ ਮੰਤਰ ਦਿੱਤਾ ਹੈ, ਸੰਜੀਵਨੀ ਮੰਤਰ। ਉਹ ਮੰਤਰ ਪੜ੍ਹਦੇ ਹਨ, ਫੇਰ ਤੋਂ ਜੁੜ ਜਾਂਦੇ ਹਨ। ਦੈਂਤਾਂ ਨੇ ਉਹ ਮੰਤਰ ਸਿੱਧ ਕਰ ਲਿਆ ਹੈ ਤਾਂ ਉਹ ਸ਼ਕਤੀਸ਼ਾਲੀ ਹੋ ਗਏ ਹਨ। ਦੁਰਵਾਸਾ ਦੇ ਸ਼ਰਾਪ ਨਾਲ ਤੁਹਾਡੀ ਸ਼ਕਤੀ ਦੁਰਬਲ ਹੋ ਗਈ ਹੈ। ਹੁਣ ਜੇਕਰ ਆਪਣੀ ਸ਼ਕਤੀ ਫੇਰ ਤੋਂ ਵਧਾਣੀ ਹੈ, ਦੈਂਤਾਂ ਤੋਂ ਬਲਸ਼ਾਲੀ ਬਣਨਾ ਹੈ, ਫੇਰ ਭਾਈ ਇਸ ਸ਼ੀਰ ਸਮੁੰਦਰ ਨੂੰ ਰਿੜਕਣਾ ਪਵੇਗਾ, ਸਮੁੰਦਰ ਮੰਥਨ ਕਰਨਾ ਪਵੇਗਾ ਤੇ ਉਸ ਦੇ ਵਿੱਚੋਂ ਜੋ ਅੰਮ੍ਰਿਤ ਦਾ ਕੁੰਭ ਨਿਕਲੇਗਾ ਉਹ ਤੁਹਾਨੂੰ ਪੀਣਾ ਪਵੇਗਾ, ਤਾਂ ਤੁਸੀਂ ਬਲਸ਼ਾਲੀ ਬਣੋਗੇ।
ਲਓ ਖਾਲਸਾ ਜੀ, ਫਿਰ ਦੇਵਰਾਜ ਨੇ ਕਿਹਾ ਕਿ ਅਸੀਂ ਤਿਆਰੀਆਂ ਕਰ ਲੈਂਦੇ ਹਾਂ ਮਹਾਰਾਜ, ਤੁਸੀਂ ਸ਼ੀਰ ਸਮੁੰਦਰ 'ਚ ਹੀ ਰਹਿੰਦੇ ਹੋ, ਇਤਨਾ ਵਿਸ਼ਾਲ ਕਰੋੜਾਂ ਯੋਜਨ ਦੇ ਵਿੱਚ ਖਾਲਸਾ ਜੀ ਸ਼ੀਰ ਸਮੁੰਦਰ ਫੈਲਿਆ ਹੈ। ਤੇ ਦੇਵਰਾਜ ਨੇ ਆਖਿਆ, ਮਹਾਰਾਜ ਅਸੀਂ ਹੀ ਕਰ ਲੈਂਦੇ ਹਾਂ। ਤੇ ਵਿਸ਼ਨੂੰ ਜੀ ਨੇ ਆਖਿਆ, ਨਾ ਨਾ ਭਾਈ, ਇਵੇਂ ਨਹੀਂ, ਇਵੇਂ ਨਹੀਂ ਦੇਵਰਾਜ ਇੰਦਰ, ਦੈਂਤਾਂ ਨੇ ਤਾਂ ਤੁਹਾਡੀਆਂ ਪੁਰੀਆਂ ਜਿੱਤੀਆਂ ਹੋਈਆਂ ਹਨ। ਇਵੇਂ ਕਰ ਦੇਵਰਾਜ ਇੰਦਰ, ਤੂੰ ਦੈਂਤਾਂ ਦੇ ਗੁਰੂ ਸ਼ੁੱਕਰ ਦੇ ਕੋਲ ਜਾ, ਉਸ ਨੂੰ ਨਿਮੰਤਰਣ ਦੇ ਕੇ ਵਿਸ਼ਨੂੰ ਜੀ ਨੇ ਆਖਿਆ ਕਿ ਹੁਣ ਸਮੁੰਦਰ ਮੰਥਨ ਹੋਵੇਗਾ, ਤੁਸੀਂ ਸਾਡੀਆਂ ਪੁਰੀਆਂ ਛੱਡ ਦੇਵੋ, ਜੋ ਜੋ ਉਸ ਦੇ ਵਿੱਚੋਂ ਰਤਨ ਨਿਕਲਣਗੇ ਉਹ ਅਸੀਂ ਅੱਧੇ ਅੱਧੇ ਵੰਡ ਲਵਾਂਗੇ ਤੇ ਤੁਸੀਂ ਸਾਡਾ ਭਾਈ ਰਾਜ ਮਹਿਲ ਛੱਡ ਦੇਵੋ। ਸ਼ੁੱਕਰ ਨੇ ਕਬੂਲ ਕਰ ਲਿਆ ਤੇ ਖਾਲਸਾ ਜੀ ਹੁਣ ਸਮੁੰਦਰ ਰਿੜਕਣ ਦੀ ਤਿਆਰੀ ਹੁਣ ਸ਼ੁਰੂ ਕਰਨ ਲੱਗੇ ਹਨ। ਦੇਵਰਾਜ ਨੇ ਆਖਿਆ ਕਿ ਵਿਸ਼ਨੂੰ ਜੀ, ਦੈਂਤਾਂ ਦਾ ਗੁਰੂ ਸ਼ੁੱਕਰ ਮੰਨ ਗਿਆ ਹੈ। ਉਸਨੇ ਆਖਿਆ ਰਤਨ ਅੱਧੇ ਅੱਧੇ ਵੰਡ ਲਵਾਂਗੇ ਤੇ ਮੇਰੇ ਜੋ ਚੇਲੇ ਚਪਾਟੇ ਵਿਦਿਆਰਥੀ ਦੈਂਤ ਹਨ ਇਹ ਤੁਹਾਡੀਆਂ ਪੁਰੀਆਂ ਛੱਡ ਦੇਣਗੇ। ਪਰ ਦੈਂਤ ਹੰਕਾਰੀ ਸਨ, ਉਹਨਾਂ ਨੇ ਕਿੱਥੇ ਜਾਣਾ ਹੈ ਖਾਲਸਾ ਜੀ। ਪਰ ਸ਼ੁੱਕਰ ਨੂੰ ਪਤਾ ਸੀ ਕਿ ਉਸ ਸ਼ੀਰ ਸਮੁੰਦਰ ਦੇ ਵਿੱਚੋਂ ਬਹੁਤ ਤਰ੍ਹਾਂ ਦੇ ਰਤਨ ਨਿਕਲਣਗੇ ਤੇ ਅੰਮ੍ਰਿਤ ਦਾ ਕੁੰਭ ਵੀ ਨਿਕਲੇਗਾ। ਉਸਨੇ ਆਪਣੇ ਵਿਦਿਆਰਥੀ ਦੈਂਤਾਂ ਦਾਨਵਾਂ ਦੇ ਕੰਨ ਭਰ ਦਿੱਤੇ ਕਿ ਭਾਈ ਨਜ਼ਰ ਰੱਖਣੀ ਹੈ ਪੂਰੀ, ਸਤਰਕ ਰਹਿਣਾ ਹੈ, ਜੋ ਅੰਮ੍ਰਿਤ ਦਾ ਘੜਾ ਹੈ ਉਹ ਆਪ ਲੈਣਾ ਹੈ ਪਹਿਲਾਂ, ਕਿਤੇ ਉਹ ਚਾਲਬਾਜ਼ ਵਿਸ਼ਨੂੰ ਦੇ ਭਰਮ ਦੇ ਵਿੱਚ ਨਾ ਆ ਜਾਇਓ, ਉਹ ਮਾਇਆਵੀ ਜੋ ਦੇਵਤੇ ਹਨ ਉਹਨਾਂ ਦੇ ਭਰਮ ਦੇ ਵਿੱਚ ਨਾ ਆ ਜਾਇਓ, ਅੱਖਾਂ ਕੰਨ ਖੁੱਲ੍ਹੇ ਰੱਖਿਓ ਤੇ ਸਾਰੀ ਘਟਨਾ ਨੂੰ ਵੇਖਿਓ। ਲਓ ਖਾਲਸਾ ਜੀ, ਇਹ ਹੁਣ ਦੈਂਤਾਂ ਦੀ ਜੋ ਗੁਰੂ ਸ਼ੁੱਕਰ ਨੇ ਦੈਂਤਾਂ ਨੂੰ ਇਵੇਂ ਸਮਝਾ ਦਿੱਤਾ ਹੈ। ਵਿਸ਼ਨੂੰ ਦੇ ਕੋਲ ਆ ਕੇ ਦੇਵਰਾਜ ਨੇ ਦੱਸ ਦਿੱਤਾ, ਉਹ ਤਿਆਰ ਹੋ ਗਏ ਹਨ ਕਿ ਮਹਾਰਾਜ ਹੁਣ ਦੱਸੋ ਕਿਵੇਂ ਕਰੀਏ, ਸਮੁੰਦਰ ਮੰਥਨ ਦੀ ਤਿਆਰੀ ਕਿਵੇਂ ਕਰੀਏ। ਵਿਸ਼ਨੂੰ ਨੇ ਆਪਣਾ ਸੁਦਰਸ਼ਨ ਚੱਕਰ ਪ੍ਰਗਟ ਕੀਤਾ ਤੇ ਸੁਦਰਸ਼ਨ ਨੂੰ ਆਖਿਆ ਕਿ ਧਰਤੀ ਤੇ ਜਾਓ ਦੇਵਰਾਜ ਇੰਦਰ, ਮੇਰੇ ਸੁਦਰਸ਼ਨ ਦਾ ਪਿੱਛਾ ਕਰਦੇ ਕਰਦੇ। ਧਰਤੀ ਉੱਤੇ ਇੱਕ ਪਰਬਤ ਹੈ ਮਦਰਾਂਚਲ। ਗੁਰੂ ਗੋਬਿੰਦ ਸਿੰਘ ਜੀ ਖਾਲਸਾ ਜੀ ਇਸ ਦੇ ਮਦਰਾਂਚਲ ਬਾਰੇ ਵੀ ਲਿਖਦੇ ਹਨ, ਬਦਿਓ ਅਰਧ ਅਰਧੰਗ ਦੁਹੂ ਬਾਟ ਲੀਬੋ, ਕਿ ਜੋ ਵੀ ਰਤਨ ਨਿਕਲਣਗੇ ਉਹ ਅੱਧੇ ਅੱਧੇ ਦੈਂਤ ਤੇ ਦੇਵਤੇ ਵੰਡ ਲੈਣਗੇ। ਸਭੋ ਬਾਤ ਮਾਨੀ ਯਹੇ ਕਾਮ ਕੀਬੋ, ਕਰੋ ਮਥਨੀ ਕੂਟ ਮੰਦਰਾਂਚਲ ਲਿਅੰਗ, ਤਕਿਓ ਸ਼ੀਰ ਸਮੁੰਦਰੰਗ ਦਿਅੰਗ ਅੱਧਿਅੰਗ। ਤੇ ਹੁਣ ਮੰਦਰਾਂਚਲ ਖਾਲਸਾ ਜੀ ਧਰਤੀ ਉੱਤੇ ਸੀ। ਚੱਕਰ ਦਾ ਪਿੱਛਾ ਕਰਦੇ ਕਰਦੇ ਜਿਹੜੇ ਦੇਵਤੇ ਸਨ ਉਹ ਧਰਤੀ ਤੇ ਗਏ ਹਨ। ਵਿਸ਼ਨੂੰ ਦੇ ਸੁਦਰਸ਼ਨ ਚੱਕਰ ਨੇ ਉਹ ਮਦਰਾਂਚਲ ਪਰਬਤ ਨੂੰ ਵੱਢ ਦਿੱਤਾ ਹੈ। ਉਸ ਮਦਰਾਂਚਲ ਨੂੰ ਖਾਲਸਾ ਜੀ ਵਿਮਾਨ ਉੱਤੇ ਰੱਖ ਕੇ ਹੁਣ ਸ਼ੀਰ ਸਮੁੰਦਰ ਦੇ ਵਿੱਚ ਲੈ ਕੇ ਆਏ ਹਨ। ਜੋ ਬਾਸੁਕੀ ਨਾਗ ਸੀ, ਉਹ ਹੁਣ ਲਪੇਟ ਦਿੱਤਾ ਹੈ। ਲਓ ਖਾਲਸਾ ਜੀ, ਸਮੁੰਦਰ ਮੰਥਨ ਨੂੰ ਸ਼ੁਰੂ ਹੋਣ ਲੱਗਾ ਹੈ। ਜੋ ਦੈਂਤ ਸਨ ਤੇ ਜੋ ਦੇਵਤੇ ਸਨ, ਉਹ ਹੁਣ ਸਮੁੰਦਰ ਰੜਕਣ ਨੂੰ ਆ ਗਏ ਹਨ। ਉੱਥੇ ਹੁਣ ਇਹਨਾਂ ਦਾ ਫੇਰ ਝਗੜਾ ਹੋ ਜਾਂਦਾ ਹੈ। ਦੈਂਤਾਂ ਨੇ ਆਖਿਆ ਕਿ ਦੇਵਤਿਓ, ਅਸੀਂ ਤੁਹਾਨੂੰ ਜਿੱਤਿਆ ਹੈ, ਅਸੀਂ ਸਰਬ ਸ਼੍ਰੇਸ਼ਟ ਹਾਂ, ਅਸੀਂ ਬਾਸੁਕੀ ਨਾਗ ਦੀ ਪੂੰਛ ਪਕੜਾਂਗੇ ਤੇ ਤੁਸੀਂ ਉਸ ਦੇ ਫਣ ਵਾਲੇ ਪਾਸੇ ਜਾਓਗੇ। ਲਓ ਖਾਲਸਾ ਜੀ, ਇੱਥੇ ਫੇਰ ਝਗੜ ਪਏ ਹਨ। ਦੇਵਤੇ ਆਖਦੇ ਅਸੀਂ ਪੂੰਛ ਫੜਨੀ ਹੈ, ਦੈਂਤ ਆਖਦੇ ਤੁਸੀਂ ਮੂੰਹ ਫੜਨਾ ਹੈ। ਉੱਥੇ ਫਿਰ ਖਾਲਸਾ ਜੀ ਨਾਰਦ ਪ੍ਰਗਟ ਹੋ ਜਾਂਦਾ ਹੈ। ਨਾਰਦ ਨੇ ਆਖਿਆ ਕਿ ਦੇਵਰਾਜ ਇੰਦਰ, ਕਿ ਤੁਸੀਂ ਮੈਨੂੰ ਆਹ ਦੱਸੋ ਕਿ ਕੋਈ ਵੀ ਜੀਵ ਹੈ, ਉਸ ਦਾ ਪੈਰ ਸ੍ਰੇਸ਼ਟ ਹੈ ਜਾਂ ਉਸ ਦਾ ਮੂੰਹ ਸ੍ਰੇਸ਼ਟ ਹੈ? ਦੈਂਤਾਂ ਅਤੇ ਦੇਵਤਿਆਂ ਨੇ ਕਿਹਾ ਕਿ ਨਾਰਦ ਜੀ, ਕਿ ਭਾਈ ਮੂੰਹ ਹੀ ਸ੍ਰੇਸ਼ਟ ਹੁੰਦਾ ਹੈ, ਪੈਰ ਕਿੱਥੋਂ ਸ੍ਰੇਸ਼ਟ ਹੋਵੇਗਾ, ਮੂੰਹ ਦੇ ਨਾਲ ਪਛਾਣ ਹੈ। ਫਿਰ ਨਾਰਦ ਨੇ ਆਖਿਆ, ਦੇਵਰਾਜ ਇੰਦਰ, ਫੇਰ ਕੀ ਹੋਇਆ ਜੇ ਤੁਸੀਂ ਦੈਂਤਾਂ ਤੋਂ ਹਾਰ ਗਏ ਹੋ? ਜਿੱਤਣ ਵਾਲਾ ਸਰਬ ਸ੍ਰੇਸ਼ਟ ਹੁੰਦਾ ਹੈ। ਜਿਵੇਂ ਬਾਸੁਕੀ ਦਾ ਜੋ ਮੂੰਹ ਹੈ ਉਹ ਸਰਬ ਸ੍ਰੇਸ਼ਟ ਹੈ, ਇਵੇਂ ਦੈਂਤ ਤੁਹਾਨੂੰ ਹਰਾ ਕੇ ਸਰਬ ਸ੍ਰੇਸ਼ਟ ਬਣੇ ਹਨ, ਪਰ ਤੁਸੀਂ ਦੈਂਤਾਂ ਨੂੰ ਪੈਰ ਵਾਲੇ ਪਾਸੇ ਜਾਣ ਦਿਓ, ਤੁਸੀਂ ਮੂੰਹ ਪਕੜੋ। ਲੋ ਜੀ, ਦੈਂਤਾਂ ਨੂੰ ਲੱਗਿਆ ਨਾਰਦ ਨੇ ਸਾਡੀ ਬੇਇੱਜ਼ਤੀ ਕਰ ਦਿੱਤੀ ਹੈ, ਸਾਨੂੰ ਛੋਟਾ ਦੱਸ ਦਿੱਤਾ ਹੈ। ਜੋ ਦੈਂਤਾਂ ਦਾ ਰਾਜਾ ਹੁੰਦਾ ਹੈ ਕਾਲ ਕੇਤੂ, ਉਹ ਕੀ ਕਰਦਾ ਹੈ? ਆਪਣੀ ਫੌਜ ਨੂੰ ਆਖਦਾ, ਚਲੋ ਭਾਈ ਬਾਸੁਕੀ ਦਾ ਮੂੰਹ ਪਕੜੀਏ, ਤੇ ਜੋ ਇਹ ਦੇਵਤੇ ਹਨ ਇਹਨਾਂ ਨੂੰ ਅਸੀਂ ਪੈਰ ਵਾਲੇ ਪਾਸੇ, ਪੂੰਛ ਵਾਲੇ ਪਾਸੇ ਲਗਾਉਂਦੇ ਹਾਂ। ਪਰ ਖਾਲਸਾ ਜੀ, ਹੁਣ ਜਦੋਂ ਸਮੁੰਦਰ ਰੜਕਣ ਲੱਗੇ ਹਨ ਤੇ ਹੁਣ ਜਦੋਂ ਉਹਨਾਂ ਨੇ ਬਾਸੁਕੀ ਦਾ ਮੂੰਹ ਫੜਿਆ ਹੈ, ਬਾਸੁਕੀ ਨਾਗ ਨੇ ਆਪਣੇ ਮੂੰਹ ਚੋਂ ਫੂਕ ਹੀ ਕੱਢੀ ਹੈ ਤੇ ਜਿਹੜੇ ਦੈਂਤ ਸਨ ਖਾਲਸਾ ਜੀ, ਉਹ ਮੂਰਛਿਤ ਹੋਣ ਲੱਗ ਪੈਂਦੇ ਹਨ। ਕਹਿੰਦੇ ਇਹ ਕੀ ਹੋ ਗਿਆ ਹੈ, ਇਸ ਨਾਗ ਦੇ ਵਿੱਚ ਇਤਨਾ ਜ਼ਹਿਰ। ਪਰ ਉਹਨਾਂ ਦੇ ਕੋਲ ਖਾਲਸਾ ਜੀ ਉਸ ਵਕਤ ਦੈਂਤਾਂ ਦੇ ਕੋਲ ਸੰਜੀਵਨੀ ਮੰਤਰ ਸੀ, ਉਹ ਤਾਂ ਜਿਉਂਦੇ ਸਨ। ਤੇ ਹੁਣ ਜਦ ਸਮੁੰਦਰ ਰਿੜਕਣ ਲੱਗੇ ਹਨ ਤੇ ਉਹ ਸਮੁੰਦਰ ਦੇ ਵਿੱਚ ਹੁਣ ਧਸ ਰਿਹਾ ਹੈ ਪਰਬਤ ਮੰਦਰਾਂਚਲ। ਮੰਦਰਾਂਚਲ ਜਦੋਂ ਵਿੱਚ ਧਸ ਰਿਹਾ ਹੈ ਤੇ ਫਿਰ ਖਾਲਸਾ ਜੀ ਇਹਨਾਂ ਨੂੰ ਡਰ ਪੈ ਗਿਆ ਕਿ ਅਸੀਂ ਤਾਂ ਡੁੱਬ ਰਹੇ ਹਾਂ, ਇਵੇਂ ਤਾਂ ਮਰ ਜਾਵਾਂਗੇ। ਇਹ ਫਿਰ ਜੋ ਦੇਵਤੇ ਹੁੰਦੇ ਹਨ, ਇਹ ਵਿਸ਼ਨੂੰ ਨੂੰ ਪ੍ਰਾਰਥਨਾ ਕਰਦੇ ਹਨ। ਤਬੇ ਆਪ ਹੀ ਵਿਸ਼ਨ ਮੰਤਰ ਉਚਾਰਿਓ, ਤਰੇ ਪਰਬਤੰ ਕਛਪੰਗ ਰੂਪ ਧਾਰਿਓ। ਉਦੋਂ ਫਿਰ ਖਾਲਸਾ ਜੀ ਦੇਵਤਿਆਂ ਦੀ ਪੁਕਾਰ ਸ੍ਰੀ ਵਿਸ਼ਨੂੰ ਨੇ ਕਛੂਆ ਬਣ ਕੇ ਉਸ ਪਰਬਤ ਨੂੰ ਸਾਂਭ ਲਿਆ ਹੈ। ਤੇ ਹੁਣ ਖਾਲਸਾ ਜੀ ਜੋ ਦੈਂਤ ਹਨ ਅਤੇ ਜੋ ਦੇਵਤੇ ਹਨ, ਉਹ ਹੁਣ ਮੰਦਰਾਂਚਲ ਨੂੰ ਇਹਨਾਂ ਨੇ ਮਧਾਣੀ ਦੀ ਤਰ੍ਹਾਂ ਰਿੜਕਣਾ ਸ਼ੁਰੂ ਕਰ ਦਿੱਤਾ ਹੈ।
ਜਦੋਂ ਹੁਣ ਸਮੁੰਦਰ ਇਹਨਾਂ ਨੇ ਰਿੜਕਿਆ ਹੈ, ਰਿੜਕਿਆ ਹੈ, ਤੇ ਖਾਲਸਾ ਜੀ ਉਸ ਦੇ ਵਿੱਚੋਂ ਹੁਣ ਇੱਕ ਬੜਾ ਜ਼ਹਿਰੀਲਾ ਧੂੰਆਂ ਨਿਕਲਿਆ ਹੈ। ਉਸ ਧੂੰਏ ਦੀ ਇਤਨੀ ਵਿਸ਼ੈਲੀ ਗੰਧ ਸੀ, ਉਸ ਸਮੁੰਦਰ ਸ਼ੀਰ ਦੇ ਵਿੱਚ ਜੋ ਮੱਛੀਆਂ ਸਨ, ਜੋ ਮਗਰਮੱਛ ਹਨ, ਕਛੂਏ ਸਨ, ਉਹ ਪਰਾਹਾਂ ਨੂੰ ਜਾਣ ਲੱਗ ਪਏ ਹਨ। ਦੇਵਤੇ ਦੈਂਤਾਂ ਨੂੰ ਲੱਗਿਆ ਕਿ ਪਤਾ ਨਹੀਂ ਕੀ ਹੋ ਗਿਆ ਹੈ। ਤੇ ਜਦੋਂ ਖਾਲਸਾ ਜੀ ਉਹ ਧੂੰਆਂ ਉੱਪਰੇ ਨੂੰ ਆਂਦਾ ਰਿਹਾ, ਆਂਦਾ ਰਿਹਾ, ਇੱਕ ਜ਼ਹਿਰ ਦਾ ਕੁੰਭ ਉਸ ਦੇ ਵਿੱਚੋਂ ਨਿਕਲਿਆ। ਉਸ ਦੀ ਜੋ ਮਹਿਕ ਸੀ ਇਤਨੀ ਵਿਸ਼ੈਲੀ ਸੀ, ਇਤਨਾ ਘਨਘੋਰ ਭਿਆਨਕ ਉਹ ਜ਼ਹਿਰ ਸੀ, ਦੇਵਤਿਆਂ ਦੈਂਤਾਂ ਨੇ ਬਾਸਕੀ ਨੂੰ ਛੱਡ ਦਿੱਤਾ ਤੇ ਨੱਠ ਗਏ ਹਨ। ਦੈਂਤ ਫੇਰ ਸ਼ੁਕਰਾਚਾਰਿਆ ਕੋਲ ਪੁੱਜ ਗਏ ਹਨ ਤੇ ਜਿਹੜੇ ਦੇਵਤੇ ਹਨ ਵਿਸ਼ਨੂੰ ਕੋਲ ਪੁੱਜ ਗਏ ਹਨ, ਮਹਾਰਾਜ ਇਹ ਕੀ ਹੋ ਗਿਆ ਹੈ? ਪਹਿਲਾਂ ਦੈਂਤਾਂ ਤੋਂ ਹਾਰੇ ਯੁੱਧ ਤੇ ਹੁਣ ਆ ਨਵੀਂ ਸਮੱਸਿਆ ਕੀ ਆ ਗਈ ਹੈ? ਇਹ ਕਿਹੜਾ ਜ਼ਹਿਰ ਵਿਸ਼ ਦਾ ਆ ਗਿਆ ਹੈ? ਵਿਸ਼ਨੂੰ ਜੀ ਨੇ ਆਖਿਆ ਕਿ ਇਸ ਦਾ ਜੋ ਨਿਪਟਾਰਾ ਹੈ ਉਹ ਭਾਈ ਇੱਕ ਜਣਾ ਹੀ ਕਰ ਸਕਦਾ ਹੈ। ਤੁਸੀਂ ਸਾਰੇ ਜਿਤਨੇ ਵੀ ਦੇਵਤੇ ਹੋ, ਮੈਂ ਅਤੇ ਬ੍ਰਹਮਾ ਤੁਹਾਡੇ ਨਾਲ ਚੱਲਦੇ ਹਾਂ। ਲਓ ਖਾਲਸਾ ਜੀ, ਸ਼੍ਰੀ ਵਿਸ਼ਨੂੰ, ਬ੍ਰਹਮਾ ਤੇ ਦੇਵਰਾਜ ਇੰਦਰ ਤੇ ਸਾਰੇ ਦੇਵਤੇ ਹੁਣ ਕੈਲਾਸ਼ ਪਰਬਤ ਉੱਤੇ ਗਏ ਹਨ, ਜਿੱਥੇ ਸ਼ਿਵਜੀ ਮਾਤਾ ਸਤੀ ਜੀ ਦੇ ਨਾਲ ਧਿਆਨ ਦੇ ਵਿੱਚ ਬੈਠੇ ਹੋਏ ਹਨ, ਯੋਗ ਨਿਦਰਾ ਦੇ ਵਿੱਚ ਤਪ ਕਰ ਰਹੇ ਹਨ। ਸਾਰਿਆਂ ਨੇ ਜਦ ਫਤਿਹ ਬੁਲਾਈ ਹੈ ਤੇ ਘਟਨਾ ਦੱਸੀ ਹੈ, ਵਿਸ਼ਨੂੰ ਜੀ ਨੇ ਆਖਿਆ ਕਿ ਮਹਾਦੇਵ ਜੀ, ਹੁਣ ਇੱਕ ਤੁਸੀਂ ਹੀ ਹੋ ਭਾਈ, ਤੁਸੀਂ ਹੁਣ ਸਾਡੀ ਰੱਖਿਆ ਕਰੋ। ਇਹ ਜੋ ਜ਼ਹਿਰ ਹੈ ਇਹ ਬੜਾ ਹੀ ਵਿਸ਼ੈਲਾ ਹੈ, ਧਰਤੀ ਉੱਤੇ ਜੇਕਰ ਡਿੱਗ ਗਿਆ ਸਾਰੀ ਬਨਸਪਤੀ, ਸਾਰੀ ਮਾਨਵ ਪ੍ਰਜਾਤੀ ਮਰ ਜਾਵੇਗੀ। ਮਹਾਦੇਵ ਜੀ ਹੁਣ ਤੁਸੀਂ ਰੱਖਿਆ ਕਰੋ। ਤੇ ਲਓ ਖਾਲਸਾ ਜੀ, ਸ਼ਿਵਜੀ ਮਹਾਰਾਜ ਨੇ ਆਖਿਆ ਮਹਾਦੇਵ ਜੀ ਨੇ ਕਿ ਤੁਸੀਂ ਮੇਰੇ ਦਰ ਉੱਤੇ ਆਏ ਹੋ, ਮੈਂ ਤੁਹਾਨੂੰ ਖਾਲੀ ਝੋਲੀ ਨਹੀਂ ਜਾਣ ਦੇਵਾਂਗਾ। ਤੇ ਸ਼ਿਵਜੀ ਮਹਾਰਾਜ ਆਸਣ ਤੋਂ ਉੱਠੇ ਹਨ ਤੇ ਖਾਲਸਾ ਜੀ ਸ਼ੀਰ ਸਮੁੰਦਰ ਦੇ ਵਿੱਚ ਗਏ ਹਨ। ਉਹ ਜਿਹੜਾ ਸਮੁੰਦਰ ਚੋਂ ਰਿੜਕਿਆ ਹੋਇਆ ਜ਼ਹਿਰ ਨਿਕਲਿਆ ਸੀ, ਜ਼ਹਿਰ ਦਾ ਕੁੰਭ, ਉਹ ਫਿਰ ਮਹਾਦੇਵ ਨੇ ਪੀਤਾ ਹੈ। ਢਿੱਡ ਨਹੀਂ ਭਰਿਆ ਜ਼ਹਿਰ ਪੀ ਕੇ, ਆਪਣੇ ਗਲ ਦੇ ਵਿੱਚ ਉਸ ਨੂੰ ਸਥਿਰ ਰੱਖ ਲਿਆ ਹੈ। ਹੁਣ ਕਈ ਆਖਦੇ ਹਨ ਜ਼ਹਿਰ ਗਲੇ ਦੇ ਵਿੱਚ ਕਿਵੇਂ ਸਥਿਰ ਰਹਿ ਸਕਦਾ ਹੈ? ਜੋ ਖਾਲਸਾ ਜੀ ਕੁੰਡਲਨੀ ਜਾਗਰਣ ਕਰਨ ਵਾਲੇ ਜੋ ਯੋਗ ਸਾਧੂ ਹੁੰਦੇ ਹਨ, ਜੋ ਹਠ ਯੋਗ ਕਰਦੇ ਹਨ, ਜਿਨ੍ਹਾਂ ਦੇ ਵਿੱਚੋਂ ਸਭ ਤੋਂ ਸ਼੍ਰੇਸ਼ਟ ਸ਼ਿਵਜੀ ਜੀ ਨੂੰ ਮੰਨਿਆ ਜਾਂਦਾ ਹੈ, ਉਹਨਾਂ ਨੇ ਖਾਲਸਾ ਜੀ ਕੁੰਡਲਨੀ ਜਾਗਰਣ ਕਰਨ ਵੇਲੇ ਆਪਣੇ ਚੱਕਰਾਂ ਨੂੰ ਇਤਨਾ ਪ੍ਰਜਵਲ ਕਰ ਲੈਂਦੇ ਹਨ, ਉਸ ਜੋ ਗਲੇ ਦੇ ਵਿੱਚ ਸਾਡਾ ਚੱਕਰ ਹੁੰਦਾ ਹੈ ਉਸ ਦੇ ਵਿੱਚ ਖਾਲਸਾ ਜੀ ਉਹ ਜ਼ਹਿਰ ਨੂੰ ਸ਼ਿਵਜੀ ਜੀ ਨੇ ਰੱਖ ਲਿਆ ਸੀ, ਪੇਟ ਦੇ ਵਿੱਚ ਨਹੀਂ ਜਾਣ ਦਿੱਤਾ ਹੈ। ਜਿਵੇਂ ਰਾਵਣ ਨੇ ਆਪਣੀ ਨਾਭੀ ਦੇ ਵਿੱਚ ਸਵਾਧਿਸ਼ਠਾਨ ਚੱਕਰ ਦੇ ਵਿੱਚ ਅੰਮ੍ਰਿਤ ਨੂੰ ਰੱਖ ਲਿਆ ਸੀ, ਇਵੇਂ ਹੀ ਸ਼ਿਵਜੀ ਨੇ ਖਾਲਸਾ ਜੀ ਉਸ ਜ਼ਹਿਰ ਨੂੰ ਆਪਣੇ ਗਲੇ ਦੇ ਵਿੱਚ ਰੱਖਿਆ ਹੈ।
ਲਓ ਖਾਲਸਾ ਜੀ, ਉਹ ਜ਼ਹਿਰ ਇਤਨਾ ਵਿਸ਼ੈਲਾ ਸੀ, ਜੇਕਰ ਧਰਤੀ ਉੱਤੇ ਡਿੱਗ ਜਾਂਦਾ ਸਾਰੀ ਬਨਸਪਤੀ, ਸਾਰੀ ਮਾਨਵ ਪ੍ਰਜਾਤੀ, ਸਾਰੀ ਧਰਤੀ, ਖੰਡ ਬ੍ਰਹਿਮੰਡ ਸੜ ਜਾਣੇ ਸਨ, ਸਾਰਿਆਂ ਨੇ ਜ਼ਹਿਰ ਦੇ ਨਾਲ ਮਰ ਜਾਣਾ ਸੀ। ਪਰ ਭਗਵਾਨ ਸ਼ਿਵ ਜੀ ਨੇ ਖਾਲਸਾ ਜੀ ਸਾਰੀ ਮਾਨਵ ਜਾਤੀ ਦੀ, ਸਾਰੀ ਬਨਸਪਤੀ ਦੀ ਰੱਖਿਆ ਕੀਤੀ ਹੈ। ਤੇ ਫਿਰ ਉਹ ਜ਼ਹਿਰ ਪੀਣ ਕਰਕੇ ਤਾਂ ਉਹਨਾਂ ਨੂੰ ਨੀਲਕੰਠੀ, ਗਲਾ ਨੀਲਾ ਹੋ ਗਿਆ ਸੀ, ਸਾਰਾ ਸਰੀਰ ਤਪਣ ਲੱਗ ਪਿਆ ਸੀ, ਅੱਖਾਂ ਲਾਲ ਹੋ ਗਈਆਂ ਸਨ, ਇਤਨਾ ਭਿਆਨਕ ਰੂਪ ਹੋ ਗਿਆ ਸੀ ਜਦੋਂ ਜ਼ਹਿਰ ਪੀਤਾ ਸੀ। ਪਰ ਮਹਾਦੇਵ ਨੇ ਖਾਲਸਾ ਜੀ ਸਾਰੇ ਸੰਸਾਰ ਦੀ ਰੱਖਿਆ ਕੀਤੀ ਹੈ। ਜਦੋਂ ਹੁਣ ਜ਼ਹਿਰ ਦਾ ਨਿਪਟਾਰਾ ਹੋ ਗਿਆ, ਦੈਂਤਾਂ ਨੇ ਅਤੇ ਦੇਵਤਿਆਂ ਨੇ ਸਮੁੰਦਰ ਨੂੰ ਰਿੜਕਣਾ ਫੇਰ ਸ਼ੁਰੂ ਕਰ ਦਿੱਤਾ ਹੈ। ਰਿੜਕਦੇ ਗਏ, ਰਿੜਕਦੇ ਗਏ, ਮੰਦਰਾਂਚਲ ਨੂੰ ਘੁਮਾਉਂਦੇ ਘੁਮਾਉਂਦੇ ਫਿਰ ਸ਼ੀਰ ਸਮੁੰਦਰ ਦੇ ਵਿੱਚੋਂ ਖਾਲਸਾ ਜੀ ਇੱਕ ਬਹੁਤ ਹੀ ਸੁੰਦਰ ਕੰਨਿਆ ਨਿਕਲੀ ਹੈ। ਉਸ ਕੰਨਿਆ ਨੂੰ ਪਾਉਣ ਦੇ ਲਈ ਦੈਂਤਾਂ ਤੇ ਦੇਵਤਿਆਂ ਦਾ ਝਗੜਾ ਹੋ ਜਾਂਦਾ ਹੈ। ਦੈਂਤ ਕਹਿੰਦੇ ਸਾਡੀ ਹੈ, ਦੇਵਤੇ ਆਖਦੇ ਸਾਡੀ ਹੈ, ਤੇ ਖਾਲਸਾ ਜੀ ਬ੍ਰਹਮਾ ਜੀ ਪ੍ਰਗਟ ਹੁੰਦੇ ਹਨ। ਬ੍ਰਹਮਾ ਜੀ ਨੇ ਸਵੰਬਰ ਕਰਵਾਇਆ ਕਿ ਇਹ ਕੰਨਿਆ ਜਿਸ ਦੇ ਗਲ ਦੇ ਵਿੱਚ ਮਾਲਾ ਪਾ ਦੇਵੇਗੀ ਉਹ ਉਸ ਨੂੰ ਅਪਣਾਏਗਾ। ਲੋ ਖਾਲਸਾ ਜੀ, ਉਹ ਜੋ ਕੰਨਿਆ ਹੁੰਦੀ ਹੈ ਉਹ ਫਿਰ ਸਵੰਬਰ ਦੇ ਵਿੱਚ ਵਿਸ਼ਨੂੰ ਜੀ ਦੇ ਗਲ ਦੇ ਵਿੱਚ ਮਾਲਾ ਪਾ ਲੈਂਦੀ ਹੈ, ਉਹ ਫਿਰ ਲక్ష్ਮੀ ਕਹਾਉਂਦੀ ਹੈ। ਲਓ ਖਾਲਸਾ ਜੀ, ਦੈਂਤ ਕ੍ਰੋਧਿਤ ਹੋ ਜਾਂਦੇ ਹਨ, ਕਹਿੰਦੇ ਕਿ ਇਹਨਾਂ ਨੇ ਆਖਿਆ ਸੀ ਅੱਧੀ ਅੱਧੀ ਚੀਜ਼ ਰੱਖਾਂਗੇ, ਇਹ ਕੰਨਿਆ ਦੇਵਤਿਆਂ ਨੇ ਰੱਖ ਲਈ ਹੈ। ਕ੍ਰੋਧਿਤ ਦੈਂਤ ਕਹਿੰਦੇ ਹਨ, ਇਹਨਾਂ ਦਾ ਜੋ ਲੀਡਰ ਹੈ ਦੈਂਤਾਂ ਦਾ ਕਾਲ ਕੇਤੂ, ਇਹ ਆਖਦਾ ਅਗਲੀ ਜੋ ਵਸਤੂ ਨਿਕਲੇਗੀ ਉਹ ਭਾਈ ਅਸੀਂ ਰੱਖਾਂਗੇ, ਅਸੀਂ ਇਹਨਾਂ ਦੇ ਨਾਲ ਝਗੜਾ ਕਰਕੇ ਇਹ ਚੀਜ਼ ਖੋਹ ਲਵਾਂਗੇ। ਸਮੁੰਦਰ ਰਿੜਕਿਆ, ਉਸ ਦੇ ਵਿੱਚੋਂ ਕਾਮਧੇਨੂ ਗਾਂ ਨਿਕਲਦੀ ਹੈ। ਉਹ ਕਾਮਧੇਨੂ ਗਾਂ ਖਾਲਸਾ ਜੀ ਦੇਵਤਿਆਂ ਨੇ ਛਲ ਕਪਟ ਕਰਕੇ ਜਮਦਗਨ ਰਿਸ਼ੂ ਪਰਸ਼ੂਰਾਮ ਦੇ ਪਿਤਾ ਨੂੰ ਦੇ ਦਿੱਤੀ ਹੈ। ਲਓ ਖਾਲਸਾ ਜੀ, ਜਿਹੜੇ ਦੈਂਤ ਹਨ ਉਹ ਫੇਰ ਤੋਂ ਗੁੱਸਾ ਹੋ ਜਾਂਦੇ ਹਨ ਕਿ ਭਾਈ ਇਹ ਕੀ ਹੋ ਰਿਹਾ ਹੈ। ਜਦੋਂ ਖਾਲਸਾ ਜੀ ਫੇਰ ਸਮੁੰਦਰ ਨੂੰ ਰਿੜਕਣਾ ਸ਼ੁਰੂ ਕੀਤਾ ਹੈ, ਫਿਰ ਉਸ ਦੇ ਵਿੱਚੋਂ ਧਨੁਖ ਨਿਕਲਿਆ ਹੈ, ਬਾਣ ਨਿਕਲੇ ਹਨ ਉਹ ਤੇ ਸ਼ੰਖ ਨਿਕਲਿਆ ਹੈ। ਉਹ ਵਿਸ਼ਨੂੰ ਜੀ ਅਸਤਰ ਸ਼ਸਤਰ ਲੈ ਲੈਂਦੇ ਹਨ। ਜਦੋਂ ਰਿੜਕਦੇ ਗਏ ਐਰਾਵਤ ਨਿਕਲਿਆ ਹੈ, ਐਰਾਵਤ ਇੰਦਰ ਨੂੰ ਦੇ ਦਿੱਤਾ ਹੈ। ਇੱਕ ਖਾਲਸਾ ਜੀ ਉੱਚੀ ਸਰਵਾ ਘੋੜਾ ਨਿਕਲਿਆ ਹੈ, ਉਹ ਸੂਰਜ ਨੂੰ ਦੇ ਦਿੱਤਾ ਹੈ। ਲక్ష్ਮੀ ਵੀ ਇਹਨਾਂ ਨੇ ਆਪ ਰੱਖ ਲਈ ਹੈ। ਤੇ ਖਾਲਸਾ ਜੀ ਉਸ ਦੇ ਵਿੱਚੋਂ ਫਿਰ ਸ਼ਰਾਬ ਨਿਕਲੀ ਹੈ। ਫਿਰ ਉਸ ਦੇ ਵਿੱਚੋਂ ਧਨੰਤਰ ਮੁਨੀ ਨਿਕਲਦਾ ਹੈ, ਜੋ ਦੇਵਤਿਆਂ ਦਾ ਚਿਕਿਤਸਕ ਸੀ, ਜੋ ਧਨੰਤਰ ਵੈਦ ਸੀ। ਧਨੰਤਰ ਦਾ ਜ਼ਿਕਰ ਖਾਲਸਾ ਜੀ ਭਾਈ ਗੁਰਦਾਸ ਜੀ ਦੀ 12 ਦੇ ਵਿੱਚ ਵੀ ਆਉਂਦਾ ਹੈ, ਕਰੇ ਧਨੰਤਰ ਵੈਦਗੀ।
ਜਦੋਂ ਸਮੁੰਦਰ ਨੂੰ ਰਿੜਕਿਆ ਤੇ ਖਾਲਸਾ ਜੀ ਫਿਰ ਧਨੰਤਰ ਆਪਣੇ ਹੱਥ ਦੇ ਵਿੱਚ ਕੁੰਭ ਲੈ ਕੇ ਆਂਦਾ ਹੈ। ਉਸ ਕੁੰਭ ਦੇ ਵਿੱਚ ਖਾਲਸਾ ਜੀ ਅੰਮ੍ਰਿਤ ਹੁੰਦਾ ਹੈ। ਉਸ ਅੰਮ੍ਰਿਤ ਨੂੰ ਲੈਣ ਦੇ ਖਾਤਰ ਇਹ ਜੋ ਦੈਂਤ ਹੁੰਦੇ ਹਨ, ਦੇਵਤੇ ਹੁੰਦੇ ਹਨ, ਇਹ ਝੜਪ ਪੈਂਦੇ ਹਨ, ਇਹਨਾਂ ਦਾ ਯੁੱਧ ਹੋ ਜਾਂਦਾ ਹੈ। ਯੁੱਧ ਨੂੰ ਸ਼ਾਂਤ ਕਰਾਉਣ ਵਾਸਤੇ ਅਗਲਾ ਅਵਤਾਰ ਸ਼੍ਰੀ ਵਿਸ਼ਨੂੰ ਮਹਾਰਾਜ ਜੀ ਨਰ ਨਾਰਾਇਣ ਕਿਵੇਂ ਧਾਰਨ ਕਰਦੇ ਹਨ। ਸੋ ਇਹ ਜੋ ਕਥਾ ਹੈ ਖਾਲਸਾ ਜੀ, ਅਸੀਂ ਅਗਲੇ ਦੀਵਾਨ ਦੇ ਵਿੱਚ ਸੁਣਾਂਗੇ। ਸੋ ਇਹ ਖਾਲਸਾ ਜੀ ਕਥਾ ਇੱਥੇ ਵਿਸ਼ਰਾਮ ਤੇ ਆਈ ਹੈ।